ਹੈਲੋ ਜੀ, ਤੁਸੀਂ ਸਾਰੇ ਜਾਣੇ ਕਿਵੇਂ ਹੋ?
Welcome back to special vlog. Special vlog ਤਾਂ ਕਰਕੇ ਕਿਉਂਕਿ ਅਸੀਂ ਲਿਆ ਹੈ ਨਵਾਂ ਘਰ ਤੇ ਉਹਦਾ ਹਜੇ ਰੰਗ ਵਾਲਾ ਚੱਲੀ ਜਾਂਦਾ ਸਿਸਟਮ, ਤੇ ਮੈਂ ਉਨ ਜਿਹੜੇ ਰੰਗ ਵਾਲੇ ਨੇ ਉਹਨਾਂ ਲਈ ਚਾਹ ਪਾਣੀ ਲੈ ਕੇ ਜਾਂਦਾ ਤੇ ਦਿਖਾਉਣਾ ਤੁਹਾਨੂੰ ਕੀ ਗੱਲਬਾਤ ਹੈ। ਲਓ ਜੀ, ਚਾਹ ਆਪਣੀ ਆ ਗਈ ਜੀ। ਅਹ ਇਹ ਸਾਡਾ ਫਸਟ ਰੂਮ ਹੈ ਜੀ, ਹਜੇ ਚੱਲ ਰਿਹਾ ਹੈਗਾ। ਇਹ ਸੈਕੰਡ ਹੈ ਤੇ ਇਹ ਸਟੋਰ ਹੈ। ਅਹ ਗਾਹਾਂ ਇਹ ਰਸੋਈ ਹੈ ਜੀ। ਤੇ ਹਜੇ ਕਾਫੀ ਸਿਸਟਮ ਵਿਗੜਿਆ ਜਿਹਾ ਪਿਆ ਹੈ ਤੇ ਹੌਲੀ ਹੌਲੀ ਹੋ ਜੂਗਾ, ਇਹ ਹਫ਼ਤੇ ਕੁ ਦੇ ਵਿੱਚ ਹੋ ਜੂਗਾ ਸਾਰਾ। ਇਹ ਲੌਬੀ ਆ ਗਈ ਜੀ। ਇੱਕ ਰੂਮ ਸਾਡਾ ਆਹ ਵਾਲਾ ਜੀ। ਇਹ ਆ ਗਿਆ ਜੀ ਸਾਡੀ ਸ਼ਾਪ। ਕਈ ਵਾਰ ਕੋਈ ਸ਼ਾਪ ਸ਼ੂਪ ਕਰਨੀ ਪਵੇ, ਇਹ ਸ਼ਾਪ ਲਈ ਆ ਗਿਆ ਜੀ। ਇਹ ਘਰ ਅਸੀਂ ਬਣਿਆ ਬਣਾਇਆ ਹੀ ਲਿਆ ਹੈਗਾ ਤੇ ਬਸ ਐਂ ਵੀ ਜਦੋਂ ਆਪਾਂ ਘਰ ਲੈਂਦੇ ਹਾਂ ਹਨਾ, ਰੰਗ ਰੁੰਗ ਤਾਂ ਕਰਾਉਣਾ ਪੈਂਦਾ ਹੈ। ਘਰ ਤਾਂ ਉਹ ਵੀ ਮਾੜਾ ਨਹੀਂ ਸੀ, ਪਰ ਐਂ ਵੀ ਕੁਛ ਗੱਲਾਂ ਇਹੋ ਜਿਹੀਆਂ ਸੀਗੀਆਂ ਹਨਾ ਵੀ ਤਾਂ ਕਰਕੇ ਉਹ ਛੱਡਣਾ ਪਿਆ। ਹਾਂ, ਕੋਈ ਫੈਮਿਲੀ ਪ੍ਰੋਬਲਮ ਨਹੀਂ ਸੀਗੀ ਛੱਡਣ ਦੀ, ਫੈਮਿਲੀ ਵਧੀਆ ਸੀ, ਜੁਆਇੰਟ ਫੈਮਿਲੀ ਸੀਗੀ, ਸਾਰੇ ਵਧੀਆ ਸੀ ਹਨਾ, ਵੱਡਾ ਭਰਾ, ਬਾਪੂ ਜੀ, ਬੇਬੇ ਤੇ ਸਾਰੇ ਵਧੀਆ ਸੀ, ਪਰ ਉਹ ਛੱਡਣ ਦਾ ਵੀ ਕੋਈ ਰੀਜ਼ਨ ਸੀ। ਬਾਕੀ ਉਹ ਵੀ ਸਪੈਸ਼ਲ ਵੀਡੀਓ ਬਣਾਵਾਂਗੇ ਹਨਾ ਵੀ ਅਪ- ਉਹ ਘਰ ਕਿਉਂ ਛੱਡਿਆ ਆਪਾਂ। ਇਹ ਛੋਟੀ ਜਿਹੀ ਕਮਿਊਨਿਟੀ ਬਣੀ ਹੋਈ ਹੈਗੀ, ਜਿਵੇਂ ਆਪਾਂ ਮੰਜੇ ਵਗੈਰਾ ਰੱਖਣ ਨੂੰ। ਇਹ ਹੈ ਜੀ ਆਪਣਾ ਉੱਪਰ ਕੋਠੇ ਵਾਲਾ ਸਿਸਟਮ ਤੇ ਇਹ ਛੱਤ ਆ ਗਈ ਜੀ। ਇੱਕ ਜਾਰ ਰੱਖਿਆ ਹੋਇਆ ਇਹਦੇ ਵਿੱਚ, ਵਧੀਆ ਬਣਿਆ ਹੋਇਆ ਵੀ ਵਧੀਆ ਹਵਾ ਹੁਵਾ ਆਉਂਦੀ ਰਹਿੰਦੀ ਹੈਗੀ। ਤੇ ਇੱਕ ਬਸ ਛੋਟਾ ਜਿਹਾ ਬਾਥਰੂਮ ਇਹ ਹੈ ਤੇ ਬਾਕੀ ਸਾਰਾ ਉੱਪਰ ਕੁਝ ਨਹੀਂ, ਸਿੰਗਲ ਸਟੋਰੀ ਹੈ ਜੀ ਸਾਰਾ। ਉਹ ਜਿਹੜਾ ਪਹਿਲਾਂ ਵਾਲਾ ਘਰ ਸੀ ਉਹਦੇ ਨਾਲੋਂ ਕੋਈ ਬਾਹਲੀ ਦੂਰ ਨਹੀਂ ਹੈਗਾ, ਸੌ ਦੋ ਸੌ ਮੀਟਰ ਹੀ ਫਰਕ ਹੈਗਾ, ਲੱਗ ਹੀ ਹੈ। ਬਸ ਐਂ ਵੀ ਇਹ ਥੋੜ੍ਹਾ ਜਿਹਾ ਵਧੀਆ ਖੁੱਲ੍ਹੀ ਗਲੀ 'ਚ ਹੈ ਤੇ ਮਕਾਨ ਵੀ ਗਲੀ ਨਾਲੋਂ ਫੁੱਟ ਦੋ ਫੁੱਟ ਉੱਚਾ ਹੈਗਾ, ਵੀ ਗੱਡੀ ਵਗੈਰਾ ਵੀ ਲੱਗ ਜਾਂਦੀ ਹੈ ਵਧੀਆ ਤੇ ਮੋਟਰਸਾਈਕਲ ਵਗੈਰਾ ਵੀ ਵਧੀਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਬਾਕੀ ਫੁੱਲ ਬਲੌਗ ਹੈ ਨਾ, ਫੁੱਲ ਬਲੌਗ ਆਪਾਂ ਜਦੋਂ ਘਰ ਤਿਆਰ ਹੋ ਗਿਆ ਸਾਰਾ ਹਨਾ ਫਿਰ ਪਾਵਾਂਗੇ। ਫਿਟਿੰਗ ਵਗੈਰਾ ਸਾਰੀ ਹੋਈ ਹੋਈ ਆ ਪੂਰੀ ਵਧੀਆ ਤੇ ਟੂਟੀਆਂ ਵਗੈਰਾ ਵਾਲਾ ਪਲੰਬਰ ਵਾਲਾ ਕੰਮ ਵੀ ਸਾਰਾ ਵਧੀਆ ਹੋਇਆ ਹੋਇਆ। ਬਸ ਐਂ ਵੀ ਰੰਗ ਤਾਂ ਚਲੋ ਆਪਾਂ ਜੋ ਵੀ ਘਰ ਲੈਂਦੇ ਹਾਂ ਹਨਾ ਕਰਾਉਣਾ ਪੈਂਦਾ ਹੈਗਾ, ਜ਼ਰੂਰੀ ਹੈਗਾ। ਇਹ ਜਗ੍ਹਾ ਹੈਗੀ ਹੈ ਸਵਾ ਤਿੰਨ ਵਿਸਵੇ। ਤੇ ਅੱਜ ਦਾ ਬਲੌਗ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਮਿਲਦੇ ਹਾਂ ਆਪਾਂ ਕੱਲ੍ਹ ਨੂੰ।